ਜਨਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਪੁਲਿਸ ਵੱਲੋਂ ਇੱਕ ਸ਼ਖਸ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਜਦੋਂ ਜੇਲ੍ਹ ਦੇ ਵਿੱਚ ਆਪਣੀ ਬੈਰਕ ਦੇ ਵਿੱਚ ਪਹੁੰਚਦਾ ਤਾਂ ਉੱਥੇ ਪਹਿਲਾਂ ਹੀ ਉਸ ਬੈਰਕ ਦੇ ਵਿੱਚ ਦੋ ਸ਼ਖਸ ਹੋਰ ਹੁੰਦੇ ਨੇ। ਹੁਣ ਜਿਹੜਾ ਬੰਦਾ ਨਵਾਂ ਗਿਆ ਸੀ, ਇਹਦੇ ਚਿਹਰੇ ਤੇ ਘਬਰਾਹਟ ਹੁੰਦੀ ਹੈ, ਪਰੇਸ਼ਾਨ ਹੁੰਦਾ। ਦੂਜੇ ਪਾਸੇ ਜਿਹੜੇ ਦੋ ਬੰਦੇ ਸੀ, ਉਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਦੇਖਦੇ ਨੇ, ਕਿਉਂਕਿ ਉਹਨਾਂ ਦਾ ਜੇਲ੍ਹ ਦੇ ਵਿੱਚ ਆਉਣਾ ਜਾਣਾ ਸੀ, ਅਪਰਾਧੀ ਕਿਸਮ ਦੇ ਬੰਦੇ ਸੀ ਉਹ। ਹੁਣ ਜਿਹੜਾ ਬੰਦਾ ਪੁਰਾਣਾ ਹੋ ਜਾਂਦਾ, ਉਹਨੂੰ ਪੂਰਾ ਹਿਸਾਬ ਆ ਜਾਂਦਾ, ਪਰ ਜਿਹੜਾ ਨਵਾਂ ਬੰਦਾ ਪਹੁੰਚਿਆ ਸੀ, ਇਹਦਾ ਨਾਮ ਸੀ ਸੁਨੀਲ ਕੁਮਾਰ। ਇਹ ਪਰੇਸ਼ਾਨ ਹੁੰਦਾ। ਉਹ ਦੋਨੋਂ ਜਣੇ ਇਹਨੂੰ ਬੁਲਾਉਂਦੇ ਨੇ, ਇਹ ਤੋਂ ਪੁੱਛਦੇ ਨੇ ਵੀ ਪਹਿਲੀ ਵਾਰ ਆਇਆ? ਤੇ ਇਹਦਾ ਕਹਿਣਾ ਸੀ ਵੀ ਹਾਂ, ਮੈਂ ਪਹਿਲੀ ਵਾਰ ਆਇਆ। ਇਹ ਤੋਂ ਪੁੱਛਿਆ ਜਾਂਦਾ ਉਹਨਾਂ ਵੱਲੋਂ ਵੀ ਕਿਸ ਜੁਰਮ ਦੇ ਵਿੱਚ ਆਇਆ? ਇਹਨਾਂ ਦੀ ਆਪਸ ਦੇ ਵਿੱਚ ਗੱਲਾਂ ਹੁੰਦੀਆਂ ਨੇ, ਸਾਰਾ ਕੁਝ ਦੱਸਦਾ। ਤੇ ਫਿਰ ਦੋਨੋਂ ਜਣਿਆਂ ਦਾ ਕਹਿਣਾ ਸੀ ਵੀ ਜਿਸ ਜੁਰਮ ਦੇ ਵਿੱਚ ਤੂੰ ਆਇਆ, ਤੇਰਾ ਬਾਹਰ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਹੁਣ ਇਹ ਸ਼ਖਸ ਦਾ ਕਹਿਣਾ ਸੀ ਵੀ ਲੋਕ ਸ਼ਰੇਆਮ ਕਤਲ ਕਰਕੇ ਵੀ ਕਈ ਰਿਹਾ ਹੋ ਜਾਂਦੇ ਨੇ ਤੇ ਮੈਂ ਕਿਉਂ ਨਹੀਂ? ਉਹਨਾਂ ਦਾ ਕਹਿਣਾ ਸੀ ਕੋਈ ਗੱਲ ਨਹੀਂ, ਨਾ ਤਾਂ ਤੂੰ ਛੇਤੀ ਹੁਣ ਬਾਹਰ ਜਾਣਾ ਤੇ ਨਾ ਹੀ ਅਸੀਂ ਜਾਣਾ, ਆਪਾਂ ਇਕੱਠੇ ਹੀ ਆ, ਕੋਈ ਨਾ ਕੋਈ ਤਰਕੀਬ ਸੋਚਦੇ ਆ। ਹੁਣ ਇਹਨਾਂ ਦੀਆਂ ਆਪਸ ਦੇ ਵਿੱਚ ਰੋਜ਼ ਗੱਲਾਂ ਬਾਤਾਂ ਹੁੰਦੀਆਂ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਪਛਾਣਦੇ ਨੇ, ਇਹਨਾਂ ਦੀ ਦੋਸਤੀ ਹੋ ਜਾਂਦੀ ਹੈ ਤੇ ਇਹਨੂੰ ਬਾਹਰ ਕੱਢਣ ਦੀਆਂ ਤਰਕੀਬਾਂ ਜਿਹੜੀਆਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ। ਦੂਜੇ ਪਾਸੇ ਵੀਹ ਜਨਵਰੀ ਦੋ ਹਜ਼ਾਰ ਤੇਰਾਂ ਨੂੰ ਦੋ ਬੰਦੇ ਇੱਕ ਔਰਤ ਨੂੰ ਲੈ ਕੇ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਦੇ ਨੇ। ਉਹ ਔਰਤ ਦੀ ਜਿਹੜੀ ਹਾਲਤ ਹੁੰਦੀ ਹੈ ਬੜੀ ਨਾਜ਼ੁਕ ਹੁੰਦੀ ਹੈ, ਬੁਰੀ ਹਾਲਾਤ ਦੇ ਵਿੱਚ ਹੁੰਦੀ ਹੈ। ਡਾਕਟਰ ਉਹਦਾ ਇਲਾਜ ਸ਼ੁਰੂ ਕਰਦੇ ਨੇ। ਉਹਨਾਂ ਤੋਂ ਪੁੱਛਿਆ ਜਾਂਦਾ ਹੈ ਵੀ ਇਹ ਕੌਣ ਹੈ ਤੇ ਇਹਨੂੰ ਕੀ ਹੋਇਆ। ਉਹਨਾਂ ਦਾ ਕਹਿਣਾ ਸੀ ਵੀ ਸਾਨੂੰ ਨਹੀਂ ਪਤਾ ਵੀ ਇਹ ਕੌਣ ਹੈ ਤੇ ਇਹਦੇ ਨਾਲ ਕੀ ਹੋਇਆ। ਅਸੀਂ ਵਿਆਹ ਤੇ ਜਾ ਰਹੇ ਸੀ, ਅਸੀਂ ਡੱਬਵਾਲੀ ਬਠਿੰਡਾ ਰੋਡ ਤੇ ਇਹਨੂੰ ਸੁਨਸਾਨ ਇਲਾਕੇ ਦੇ ਵਿੱਚ ਰੋਡ ਦੀ ਸਾਈਡ ਤੇ ਪਏ ਦੇਖਿਆ ਤੇ ਇਹਨੂੰ ਅਸੀਂ ਚੁੱਕ ਕੇ ਹਸਪਤਾਲ ਦੇ ਵਿੱਚ ਲੈ ਆਂਦਾ, ਇੱਕ ਇਨਸਾਨੀਅਤ ਦੇ ਨਾਤੇ। ਡਾਕਟਰ ਜਦੋਂ ਉਸ ਔਰਤ ਨੂੰ ਦੇਖਦੇ ਨੇ, ਐਵੇਂ ਲੱਗਦਾ ਵੀ ਉਹਦੇ ਨਾਲ ਗਲਤ ਕੰਮ ਕੀਤਾ ਗਿਆ ਹੋਵੇ, ਉਹਦਾ ਰੇਪ ਕੀਤਾ ਗਿਆ ਹੋਵੇ। ਹੁਣ ਇਹ ਸ਼ੱਕ ਜਦੋਂ ਉਹਨਾਂ ਨੂੰ ਹੁੰਦਾ, ਉਹ ਪੁਲਿਸ ਨੂੰ ਫੋਨ ਕਰਦੇ ਨੇ। ਦੂਜੇ ਪਾਸੇ ਜਿਹੜੇ ਇਹ ਦੋ ਜਣੇ ਆਏ ਸੀ, ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਵੀ ਇਹਨਾਂ ਨੇ ਇਨਸਾਨੀਅਤ ਦੇ ਨਾਤੇ ਆਪਣਾ ਕੰਮ ਛੱਡ ਕੇ ਇੱਕ ਔਰਤ ਦੀ ਜਾਨ ਬਚਾਉਣ ਨੂੰ ਅਹਿਮੀਅਤ ਦਿੱਤੀ, ਇਹਨਾਂ ਨੂੰ ਸ਼ਾਬਾਸ਼ੀ ਵੀ ਦਿੱਤੀ ਜਾਂਦੀ ਹੈ। ਹੁਣ ਉਸ ਔਰਤ ਦਾ ਇਲਾਜ ਚੱਲਦਾ। ਇਹ ਘਟਨਾ ਸੀ ਵੀਹ ਜਨਵਰੀ ਦੋ ਹਜ਼ਾਰ ਤੇਰਾਂ ਸ਼ਾਮ ਛੇ ਵਜੇ ਦੀ। ਔਰਤ ਦਾ ਇਲਾਜ ਚੱਲਦਾ, ਹੌਲੀ ਹੌਲੀ ਇਹ ਗੱਲ ਬਾਹਰ ਵੀ ਆਉਣੀ ਸ਼ੁਰੂ ਹੁੰਦੀ ਹੈ। ਪਤਾ ਲੱਗਦਾ ਵੀ ਕਿਸੇ ਲੜਕੀ ਦੇ ਨਾਲ ਧੱਕਾ ਹੋਇਆ ਤੇ ਉਹਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਬਣੀ ਹੋਈ ਹੈ। ਦੂਜੇ ਦਿਨ ਉਹ ਲੜਕੀ ਹੋਸ਼ ਦੇ ਵਿੱਚ ਆਉਂਦੀ ਹੈ, ਪੁਲਿਸ ਟੀਮ ਪਹੁੰਚਦੀ ਹੈ, ਪੁਲਿਸ ਇੰਸਪੈਕਟਰ ਜਸਵਿੰਦਰ ਸਿੰਘ ਤੇ ਇੱਕ ਉਹਨਾਂ ਦੇ ਨਾਲ ਲੇਡੀ ਆਫੀਸਰ ਹੁੰਦੀ ਹੈ। ਡਾਕਟਰ ਤੋਂ ਇਜਾਜ਼ਤ ਮਿਲਦੀ ਹੈ। ਜਦੋਂ ਡਾਕਟਰ ਤੋਂ ਪੁੱਛਿਆ ਜਾਂਦਾ ਹੈ, ਡਾਕਟਰਾਂ ਦਾ ਕਹਿਣਾ ਸੀ ਵੀ ਹੁਣ ਉਹ ਬਿਆਨ ਦੇਣ ਦੇ ਹਾਲਾਤ ਦੇ ਵਿੱਚ ਹੈ।
ਪੁਲਿਸ ਟੀਮ ਜਦੋਂ ਉਹਦੇ ਕੋਲ ਪਹੁੰਚਦੀ ਹੈ ਤਾਂ ਉਹ ਲੜਕੀ ਰੋਣਾ ਸ਼ੁਰੂ ਕਰਦੀ ਹੈ। ਪੁਲਿਸ ਵਾਲੇ ਉਹਨੂੰ ਚੁੱਪ ਕਰਾਉਂਦੇ ਨੇ, ਉਹਨੂੰ ਹੌਸਲਾ ਦਿੱਤਾ ਜਾਂਦਾ, ਫਿਰ ਉਹ ਤੋਂ ਪੁੱਛਿਆ ਜਾਂਦਾ ਸਾਰਾ ਕੁਝ ਹੋਇਆ ਕੀ ਸੀ। ਉਹ ਕੁੜੀ ਰੋਂਦੇ ਹੋਏ ਆਪਣੀ ਕਹਾਣੀ ਜਿਹੜੀ ਹੈ ਬਤੀਤ ਕਰਦੀ ਹੈ, ਦੱਸਣਾ ਸ਼ੁਰੂ ਕਰਦੀ ਹੈ ਵੀ ਉਹ ਇੱਕ ਨਰਸ ਹੈ ਤੇ ਨਰਸ ਦੀ ਨੌਕਰੀ ਵਾਸਤੇ ਉਹ ਚੰਡੀਗੜ੍ਹ ਦੇ ਇੱਕ ਹਸਪੀਟਲ ਵਿੱਚ ਉਹਦੀ ਗੱਲਬਾਤ ਚੱਲਦੀ ਸੀ, ਉਹ ਉੱਥੇ ਗਈ ਸੀ। ਉਹ ਜਦੋਂ ਸੈਕਟਰ ਤਰਤਾਲੀ ਦੇ ਬੱਸ ਸਟੈਂਡ ਤੇ ਖੜੀ ਹੁੰਦੀ ਹੈ, ਉਹਦੇ ਕੋਲ ਆ ਕੇ ਇੱਕ ਗੱਡੀ ਰੁਕਦੀ ਹੈ। ਗੱਡੀ ਦਾ ਗੇਟ ਖੁੱਲਦਾ ਤੇ ਉਹਨੂੰ ਅੰਦਰ ਖਿੱਚ ਲਿਆ ਜਾਂਦਾ ਹੈ। ਖਿੱਚਣ ਵਾਲੀ ਹੁੰਦੀ ਹੈ ਸੁਨੀਤਾ ਤੇ ਉਸ ਤੋਂ ਬਾਅਦ ਗੱਡੀ ਦਾ ਗੇਟ ਬੰਦ ਹੁੰਦਾ ਤੇ ਉਹਨੂੰ ਫੜ ਲਿਆ ਜਾਂਦਾ ਤੇ ਗੱਡੀ ਆਪਣੀ ਰਫ਼ਤਾਰ ਫੜ ਲੈਂਦੀ ਹੈ। ਉਹ ਚੀਕਣ ਦੀ ਕੋਸ਼ਿਸ਼ ਕਰਦੀ ਹੈ, ਉਹਨਾਂ ਲੋਕਾਂ ਦੀ ਪਕੜ ਹੋਰ ਮਜ਼ਬੂਤ ਹੋ ਜਾਂਦੀ ਹੈ। ਉਹਦਾ ਕਹਿਣਾ ਸੀ ਉਹਦੇ ਵਿੱਚ ਗੱਡੀ ਚਲਾਉਣ ਵਾਲਾ ਸੀ ਇੱਕ ਰਾਜੂ ਨਾਮ ਦਾ ਲੜਕਾ ਤੇ ਜਿਹੜੀ ਔਰਤ ਨੇ ਉਹਨੂੰ ਅੰਦਰ ਖਿੱਚਿਆ ਸੀ ਉਹਦਾ ਨਾਮ ਸੀ ਸੁਨੀਤਾ ਤੇ ਸੁਨੀਤਾ ਦੀ ਮਾਂ ਹੁੰਦੀ ਹੈ ਇੱਕ, ਸੁਨੀਤਾ ਦਾ ਪਿਤਾ ਰਾਮ ਪ੍ਰਤਾਪ ਤੇ ਇੱਕ ਉਹਦਾ ਫੁੱਫੜ ਅਮੀ ਚੰਦ। ਇਹ ਲੋਕ ਉਹਨੂੰ ਲੈ ਕੇ ਅੱਗੇ ਜਾਂਦੇ ਨੇ, ਉਹ ਉਹਨਾਂ ਤੋਂ ਛੁੱਟਣ ਦੀ ਕੋਸ਼ਿਸ਼ ਕਰਦੀ ਹੈ, ਪਰ ਕਿਸੇ ਵੱਲੋਂ ਉਹਦੇ ਇੱਕ ਇੰਜੈਕਸ਼ਨ ਲਾਇਆ ਜਾਂਦਾ ਤੇ ਉਹ ਇੱਕ ਦੋ ਮਿੰਟ ਦੇ ਵਿੱਚ ਬੇਹੋਸ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨੂੰ ਕੋਈ ਸੁੱਧ ਨਹੀਂ ਰਹਿੰਦੀ, ਉਹ ਕਦੋਂ ਹੋਸ਼ ਦੇ ਵਿੱਚ ਆਉਂਦੀ ਹੈ, ਕਿੰਨੀ ਦੇਰ ਬੇਹੋਸ਼ ਰਹੀ, ਪਰ ਜਦੋਂ ਉਹਨੂੰ ਹੋਸ਼ ਆਉਂਦੀ ਹੈ ਉਹ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਇੱਕ ਬੈੱਡ ਤੇ ਦੇਖਦੀ ਹੈ ਤੇ ਉਹਦੇ ਸਰੀਰ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਹੁੰਦਾ। ਉਸ ਤੋਂ ਬਾਅਦ ਉੱਥੇ ਤਿੰਨ ਸ਼ਖਸ ਆਉਂਦੇ ਨੇ, ਉਹਨਾਂ ਵੱਲੋਂ ਇਹਦੇ ਨਾਲ ਰੇਪ ਕੀਤਾ ਜਾਂਦਾ ਤੇ ਜਿਹੜਾ ਤੀਜਾ ਸ਼ਖਸ ਹੁੰਦਾ ਉਹ ਵੀਡੀਓ ਬਣਾਉਂਦਾ। ਇਹ ਲਗਾਤਾਰ ਦੋ ਦਿਨ ਚੱਲਦਾ ਉਹਦੇ ਨਾਲ। ਉਸ ਤੋਂ ਬਾਅਦ ਇਹਨੂੰ ਗੱਡੀ ਦੇ ਵਿੱਚ ਪਾ ਕੇ ਫਿਰ ਲਿਜਾਇਆ ਜਾਂਦਾ ਰਾਮ ਪ੍ਰਤਾਪ ਕੋਲ ਤੇ ਅਮੀ ਚੰਦ ਕੋਲ। ਫਿਰ ਉੱਥੋਂ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ, ਇਹਨੂੰ ਫਿਰ ਗੱਡੀ ਦੇ ਵਿੱਚ ਪਾਇਆ ਜਾਂਦਾ ਤੇ ਗੱਡੀ ਦੇ ਵਿੱਚ ਇਹਨੂੰ ਪਤਾ ਲੱਗਦਾ ਵੀ ਇਹਨੂੰ ਉਹਨਾਂ ਦੀ ਮਾਰਨ ਦੀ ਪਲਾਨਿੰਗ ਹੈ, ਇਹਦਾ ਗਲ ਘੁੱਟ ਕੇ, ਤੇ ਉਹ ਰੱਸੀ ਦੇ ਨਾਲ ਇਹਦਾ ਗਲ ਘੁੱਟਦੇ ਨੇ। ਗਲ ਘੁੱਟਣ ਤੋਂ ਬਾਅਦ ਜਦੋਂ ਬੇਹੋਸ਼ ਹੋ ਜਾਂਦੀ ਹੈ ਤਾਂ ਉਹ ਸਮਝਦੇ ਨੇ ਵੀ ਇਹ ਮਰ ਚੁੱਕੀ ਹੈ। ਉਸ ਤੋਂ ਬਾਅਦ ਉਹਨੂੰ ਰੋਡ ਦੇ ਕਿਨਾਰੇ ਸਿੱਟ ਕੇ ਚਲੇ ਜਾਂਦੇ ਨੇ। ਇਦੋਂ ਅੱਗੇ ਉਹਨੂੰ ਕੁਝ ਵੀ ਪਤਾ ਨਹੀਂ ਹੁੰਦਾ। ਇਦੋਂ ਅੱਗੇ ਦੀ ਸਟੋਰੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ ਵੀ ਦੋ ਜਣੇ ਲੈ ਕੇ ਉਹਨੂੰ ਪਹੁੰਚਦੇ ਨੇ, ਪੁਲਿਸ ਵਾਲੇ ਦੇ ਬਿਆਨ ਦਰਜ ਕਰਦੇ ਨੇ। ਹੁਣ ਪਹਿਲਾਂ ਤਾਂ ਉਹਨਾਂ ਨੂੰ ਹੁੰਦਾ ਵੀ ਇੰਨੀ ਮਾੜੀ ਹਰਕਤ ਇੱਕ ਲੜਕੀ ਦੇ ਨਾਲ ਹੋਈ ਹੈ, ਸਾਰੇ ਜਿਹੜੇ ਅਪਰਾਧੀ ਸੀ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਪਰ ਜਦੋਂ ਪੁਲਿਸ ਬਾਹਰ ਆਉਂਦੀ ਹੈ ਤਾਂ ਉਹਨਾਂ ਨੂੰ ਇੱਕ ਗੱਲ ਜਿਹੜੇ ਇੰਸਪੈਕਟਰ ਹੁੰਦੇ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦੀ ਹੈ ਵੀ ਜੋ ਕੁਝ ਦੱਸਿਆ ਜਾ ਰਿਹਾ ਉਹ ਸਾਰੇ ਕੁਝ ਹਕੀਕਤ ਨਹੀਂ ਲੱਗਦਾ, ਵੀ ਕੁਝ ਨਾ ਕੁਝ ਇਹਦੇ ਵਿੱਚ ਘੋਲਮਾਲ ਜ਼ਰੂਰ ਹੈ। ਉਹ ਹਜੇ ਉਹਨਾਂ ਦੇ ਦਿਮਾਗ ਦੇ ਵਿੱਚ ਚੱਲਦਾ ਹੁੰਦਾ। ਪੁਲਿਸ ਪਾਰਟੀ ਫਿਰ ਜਾ ਕੇ ਡਾਕਟਰਾਂ ਨਾਲ ਮਿਲਦੀ ਹੈ, ਡਾਕਟਰ ਨਾਲ ਗੱਲਬਾਤ ਹੁੰਦੀ ਹੈ ਤੇ ਜਦੋਂ ਡਾਕਟਰ ਤੋਂ ਪੁੱਛਿਆ ਜਾਂਦਾ ਸਾਰਾ ਕੁਝ ਤਾਂ ਡਾਕਟਰ ਦਾ ਵੀ ਕਹਿਣਾ ਸੀ ਵੀ ਇੱਕ ਕੁਆਰੀ ਲੜਕੀ, ਕਿਉਂਕਿ ਉਹਦੀ ਚੌਵੀ ਸਾਲ ਉਮਰ ਹੁੰਦੀ ਹੈ, ਉਹਦਾ ਨਾਮ ਹੁੰਦਾ ਗੁਰਵੀਰ ਕੌਰ।
ਤੇ ਇੱਕ ਕੁਆਰੀ ਲੜਕੀ ਦੇ ਨਾਲ ਤਿੰਨ ਬੰਦੇ ਲਗਾਤਾਰ ਦੋ ਤਿੰਨ ਦਿਨ ਐਸਾ ਗੰਦਾ ਕੰਮ, ਜੇ ਗਲਤ ਕੰਮ ਕਰਦੇ ਨੇ, ਤੇ ਜਿਸ ਹਾਲਾਤ ਦੇ ਵਿੱਚ ਹੈ, ਇਹਦੀ ਵੀਡੀਓ ਵੀ ਇਹਦੇ ਕਹਿਣ ਮੁਤਾਬਕ ਬਣਾਈ ਗਈ ਹੈ, ਤੇ ਮਾਨਸਿਕ ਹਾਲਾਤ ਵੀ ਜਿਹੜੇ ਹੁੰਦੇ ਨੇ ਉਹ ਵੀ ਬੜੇ ਮਾੜੇ ਹੁੰਦੇ ਨੇ ਤੇ ਸਰੀਰਕ ਹਾਲਾਤ ਵੀ, ਪਰ ਇਹੋ ਜਿਹਾ ਕੁਝ ਲੱਗਦਾ ਨਹੀਂ। ਦੂਜਾ ਨੰਬਰ ਜਿਹੜੇ ਇਹਨੇ ਕਿਹਾ ਵੀ ਰੱਸੀ ਦੇ ਨਾਲ ਗਲਾ ਘੁੱਟਿਆ ਗਿਆ, ਜਿਹੜਾ ਗਲੇ ਤੇ ਨਿਸ਼ਾਨ ਰੱਸੀ ਦਾ ਉਹ ਬੜਾ ਮਾਮੂਲੀ ਹੈ, ਉਹ ਐਵੇਂ ਲੱਗਦਾ ਸੀ ਵੀ ਜਿਵੇਂ ਇਹਨੂੰ ਨੁਕਸਾਨ ਨਾ ਪਹੁੰਚੇ, ਇਸ ਤਰੀਕੇ ਦੇ ਨਾਲ ਉਹ ਨਿਸ਼ਾਨ ਪਾਇਆ ਗਿਆ ਸੀ। ਹੁਣ ਡਾਕਟਰਾਂ ਨੂੰ ਵੀ ਇਹ ਸ਼ੱਕ ਹੁੰਦਾ ਤੇ ਡਾਕਟਰ ਇਹ ਆਪਣਾ ਸ਼ੱਕ ਜਿਹੜਾ ਉਹ ਪੁਲਿਸ ਦੇ ਸਾਹਮਣੇ ਜ਼ਾਹਿਰ ਕਰਦੇ ਨੇ। ਉਸ ਤੋਂ ਬਾਅਦ ਪੁਲਿਸ ਵਾਲੇ ਜਾਂਦੇ ਨੇ, ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਹੁਣ ਪੁਲਿਸ ਦੀ ਜਦੋਂ ਇਨਵੈਸਟੀਗੇਸ਼ਨ ਅੱਗੇ ਵਧਦੀ ਹੈ ਤੇ ਜਿਸ ਸੁਨੀਤਾ ਦਾ ਨਾਮ ਲਿਆ ਸੀ, ਉਹ ਸੁਨੀਤਾ ਦਾ ਜਦੋਂ ਪਤਾ ਕੀਤਾ ਜਾਂਦਾ ਤਾਂ ਉਹ ਪੀਜੀਆਈ ਦੇ ਵਿੱਚ ਹੁੰਦੀ ਹੈ, ਉਹਦਾ ਅੱਖਾਂ ਦਾ ਆਪਰੇਸ਼ਨ ਹੋਇਆ ਹੁੰਦਾ, ਹਜੇ ਉਹਨੂੰ ਛੁੱਟੀ ਵੀ ਨਹੀਂ ਮਿਲੀ ਹੁੰਦੀ, ਤੇ ਉਹਦੇ ਜਿਹੜੇ ਪੇਰੈਂਟਸ ਸੀ ਉਹ ਵੀ ਉੱਥੇ ਹੁੰਦੇ ਨੇ। ਪੁਲਿਸ ਨੂੰ ਹੋਰ ਦਾਲ ਦੇ ਵਿੱਚ ਕਾਲਾ ਲੱਗਦਾ ਤੇ ਇੱਥੋਂ ਫਿਰ ਜਦੋਂ ਅੱਗੇ ਇਨਵੈਸਟੀਗੇਸ਼ਨ ਵੱਧਦੀ ਹੈ, ਫਿਰ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਤਾਂ ਪੁਲਿਸ ਫਿਰ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਪਹੁੰਚਦੀ ਹੈ। ਉੱਥੇ ਹੁੰਦਾ ਸੁਨੀਲ ਕੁਮਾਰ ਜੇਲ੍ਹ ਦੇ ਵਿੱਚ ਬੰਦ, ਉਹਨੂੰ ਵੀ ਉੱਥੋਂ ਲਿਆਂਦਾ ਜਾਂਦਾ। ਹੁਣ ਪੁਲਿਸ ਵਾਲੇ ਫਿਰ ਪੁੱਛਦੇ ਨੇ ਡਾਕਟਰ ਸਾਹਿਬ ਨੂੰ ਵੀ ਇਹਨੂੰ ਛੁੱਟੀ ਕਦੋਂ ਮਿਲੇਗੀ? ਉਹਨਾਂ ਦਾ ਕਹਿਣਾ ਸੀ ਵੀ ਇਹ ਨਾਰਮਲ ਹੈ ਬਿਲਕੁਲ, ਕੱਲ ਦੁਪਹਿਰ ਤੱਕ ਛੁੱਟੀ ਮਿਲ ਜੇਗੀ। ਹੁਣ ਪੁਲਿਸ ਵਾਲਿਆਂ ਦਾ ਕਹਿਣਾ ਸੀ ਵੀ ਜਦੋਂ ਇਹਨੂੰ ਛੁੱਟੀ ਉਸ ਸਮੇਂ ਦੇਣੀ ਹੈ ਜਦੋਂ ਅਸੀਂ ਉੱਥੇ ਪਹੁੰਚੀਏ। ਹੁਣ ਦੂਜੇ ਦਿਨ ਜਿਵੇਂ ਪੁਲਿਸ ਉੱਥੇ ਪਹੁੰਚਦੀ ਹੈ ਤੇ ਉੱਥੇ ਦੋ ਜਣੇ ਹੁੰਦੇ ਨੇ ਜਿਹੜੇ ਗੁਰਵੀਰ ਕੌਰ ਨੂੰ ਮਿਲ ਕੇ ਵਾਪਸ ਜਾ ਰਹੇ ਹੁੰਦੇ ਨੇ। ਇਹ ਉਹੀ ਬੰਦੇ ਸੀ ਜਿਹੜੇ ਇਹਨੂੰ ਹਸਪੀਟਲ ਦੇ ਵਿੱਚ ਲੈ ਕੇ ਆਏ ਸੀ, ਰੋਹਤਾਸ਼ ਤੇ ਰਮੇਸ਼। ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਗੁਰਵੀਰ ਕੌਰ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਇਹਨਾਂ ਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਗੁਰਵੀਰ ਕੌਰ ਜਿਹੜੀ ਹੁੰਦੀ ਹੈ ਬੜਾ ਰੌਲਾ ਪਾਉਂਦੀ ਹੈ ਵੀ ਮੇਰੇ ਨਾਲ ਧੱਕਾ ਹੋਇਆ ਤੇ ਪੁਲਿਸ ਵੀ ਮੇਰੇ ਨਾਲ ਹੀ ਧੱਕਾ ਕਰ ਰਹੀ ਹੈ। ਪਰ ਜਦੋਂ ਪੁਲਿਸ ਵਾਲੇ ਉਹਦੇ ਸਾਹਮਣੇ ਸਾਰਾ ਕੁਝ ਰੱਖਦੇ ਨੇ, ਉਹਦੇ ਸਾਹਮਣੇ ਰੋਹਤਾਸ਼ ਤੇ ਰਮੇਸ਼ ਨੂੰ ਲਿਆਂਦਾ ਜਾਂਦਾ ਤੇ ਫਿਰ ਗੁਰਵੀਰ ਕੌਰ ਦੀ ਜਿਹੜੀ ਜ਼ਬਾਨ ਹੈ ਉਹ ਬੰਦ ਹੋ ਜਾਂਦੀ ਹੈ। ਫਿਰ ਇਹ ਤੋਂ ਪੁੱਛਿਆ ਜਾਂਦਾ, ਸੁਨੀਲ ਤੋਂ ਵੀ ਫਿਰ ਪੁੱਛਗਿੱਛ ਸਾਰੀ ਹੁੰਦੀ ਹੈ ਤੇ ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਉਂਦੀ ਹੈ, ਗੁਰਵੀਰ ਕੌਰ ਮੋਗੇ ਜ਼ਿਲ੍ਹੇ ਦੇ ਲੰਡੇ ਕੇ ਪਿੰਡ ਦੀ ਰਹਿਣ ਵਾਲੀ ਸੀ। ਇਹ ਪੜ੍ਹਾਈ ਤੋਂ ਬਾਅਦ ਨਰਸਿੰਗ ਦਾ ਕੋਰਸ ਕਰਦੀ ਹੈ। ਮਾਤਾ ਸਾਹਿਬ ਕੌਰ ਕਾਲਜ ਜ਼ਿਲ੍ਹਾ ਮੁਕਤਸਰ ਦੇ ਵਿੱਚ ਇੱਕ ਜਗ੍ਹਾ ਕਾਲਜ ਸੀ, ਉੱਥੋਂ ਨਰਸਿੰਗ ਦਾ ਕੋਰਸ ਕਰਨ ਤੋਂ ਬਾਅਦ ਇਹ ਜੌਬ ਦੀ ਟਰਾਈ ਕਰਦੀ ਹੈ ਤੇ ਬਠਿੰਡੇ ਇੱਕ ਹਸਪੀਟਲ ਦੇ ਵਿੱਚ ਇਹਨੂੰ ਨਰਸ ਦੀ ਜੌਬ ਮਿਲਦੀ ਹੈ। ਉੱਥੇ ਹੁੰਦਾ ਸੁਨੀਲ ਕੁਮਾਰ। ਹੁਣ ਰਾਤ ਦੀ ਤੇ ਦਿਨ ਦੀ ਡਿਊਟੀ ਡਿਊਟੀਆਂ ਬਦਲਦੀਆਂ ਰਹਿੰਦੀਆਂ ਨੇ, ਪਰ ਜਿਹੜੀ ਗੁਰਵੀਰ ਤੇ ਸੁਨੀਲ ਹੁੰਦੇ ਨੇ ਇਹਨਾਂ ਦੀ ਡਿਊਟੀ ਇਕੱਠੀ ਸੀ, ਚਾਹੇ ਦਿਨ ਦੀ ਹੋਵੇ। ਦਿਨ ਦੇ ਵਿੱਚ ਹੁਣ ਇਹ ਸੀ ਵੀ ਪੇਸ਼ੈਂਟ ਵੀ ਹੁੰਦੇ ਨੇ, ਡਾਕਟਰ ਹੁੰਦੇ ਨੇ, ਭੀੜ ਭਾੜ ਹੁੰਦੀ ਹੈ ਤਾਂ ਜ਼ਿਆਦਾ ਕੰਮ ਵੀ ਹੁੰਦਾ। ਰਾਤ ਨੂੰ ਜਿਹੜਾ ਅਕਸਰ ਕੰਮ ਘੱਟ ਹੁੰਦਾ, ਨੌ ਦਸ ਵਜੇ ਤੋਂ ਬਾਅਦ ਪੇਸ਼ੈਂਟ ਜਾਂ ਤਾਂ ਹੁੰਦਾ ਨਹੀਂ, ਜੇ ਕੋਈ ਐਮਰਜੈਂਸੀ ਹੋਵੇ ਤਾਂ ਠੀਕ ਹੈ, ਨਹੀਂ ਤਾਂ ਵਿਹਲੇ ਹੁੰਦੇ ਨੇ। ਇਹਨਾਂ ਦੀਆਂ ਆਪਸ ਦੇ ਵਿੱਚ ਗੱਲਾਂ ਗੱਪਾਂ ਚੱਲਦੀਆਂ ਰਹਿੰਦੀਆਂ ਨੇ। ਹੁਣ ਹੌਲੀ ਹੌਲੀ ਇਹਨਾਂ ਦੀਆਂ ਹਸਪਤਾਲ ਦੇ ਵਿੱਚ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਦੋਨੋਂ ਜਵਾਨ ਹੁੰਦੇ ਨੇ, ਹਸਪਤਾਲ ਦੇ ਵਿੱਚ ਤਕਰੀਬਨ ਇਕਾਂਤ ਹੁੰਦਾ। ਨਜ਼ਦੀਕੀਆਂ ਇਹਨਾਂ ਦੀਆਂ ਦੋਸਤੀ ਤੋਂ ਲੈ ਕੇ ਫਿਰ ਉਹ ਬੈੱਡ ਤੱਕ ਪਹੁੰਚਦੀਆਂ ਨੇ, ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਨੇ।
ਜਿਹੜਾ ਉਹ ਹਸਪੀਟਲ ਹੁੰਦਾ, ਫਿਰ ਇਹਨਾਂ ਦਾ ਇੱਕ ਆਰਾਮਗਾਹ ਜਾਂ ਹਵਸ ਦਾ ਇੱਕ ਟਿਕਾਣਾ ਬਣ ਜਾਂਦਾ ਤੇ ਇਹ ਰੋਜ਼ਾਨਾ ਇਹਨਾਂ ਦਾ ਲਗਾਤਾਰ ਚੱਲਦਾ ਰਹਿੰਦਾ। ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਦਿਨੇ ਆਪਣਾ ਜਾ ਕੇ ਆਰਾਮ ਕਰਦੇ ਤੇ ਰਾਤ ਨੂੰ ਹਸਪੀਟਲ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਰਹਿੰਦਾ। ਤੇ ਜਿਹੜੀ ਗੁਰਵੀਰ ਕੌਰ ਸੀ, ਉਹਨੂੰ ਪਤਾ ਲੱਗਦਾ ਵੀ ਸੁਨੀਲ ਕੁਮਾਰ ਦਾ ਤਾਂ ਵਿਆਹ ਹੋਇਆ ਹੋਇਆ। ਇਹਨਾਂ ਦੀ ਆਪਸ ਦੇ ਵਿੱਚ ਫਿਰ ਬਹਿਸ ਹੁੰਦੀ ਹੈ। ਦੂਜੇ ਪਾਸੇ ਸੁਨੀਲ ਦਾ ਕਹਿਣਾ ਸੀ ਵੀ ਉਹ ਮੇਰੀ ਪਤਨੀ ਹੈ ਜਿਹੜੀ, ਉਹ ਬਿਮਾਰ ਹੈ ਤੇ ਉਹਦੀ ਛੇਤੀ ਹੈ, ਹੋ ਸਕਦਾ ਮੌਤ ਹੋ ਜੇ, ਉਸ ਤੋਂ ਬਾਅਦ ਆਪਾਂ ਵਿਆਹ ਕਰਾ ਲਾਂਗੇ। ਉਹਨੂੰ ਗੱਲਾਂ ਦੇ ਵਿੱਚ ਲਿਆ ਜਾਂਦਾ ਤੇ ਗੁਰਵੀਰ ਕੌਰ ਵੀ ਮੰਨ ਲੈਂਦੀ ਹੈ ਵੀ ਠੀਕ ਹੈ। ਸੁਨੀਲ ਕੁਮਾਰ ਦਾ ਵਿਆਹ ਦੋ ਹਜ਼ਾਰ ਛੇ ਦੇ ਵਿੱਚ ਹੋਇਆ ਸੀ ਜ਼ਿਲ੍ਹਾ ਸਿਰਸਾ ਦੇ ਰਾਮ ਪ੍ਰਤਾਪ ਦੀ ਬੇਟੀ ਸੁਨੀਤਾ ਦੇ ਨਾਲ। ਉਸ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ, ਪਰ ਇੱਧਰ ਇਹ ਬਠਿੰਡੇ ਦੇ ਵਿੱਚ ਜੌਬ ਕਰਦੇ ਹੋਏ ਗੁਰਵੀਰ ਦੇ ਨਾਲ ਰਹਿਣਾ ਸ਼ੁਰੂ ਕਰਦਾ। ਜਦੋਂ ਗੁਰਵੀਰ ਦੇ ਨਾਲ ਇਹਦੇ ਪਿਆਰ ਦੀਆਂ ਪੀਂਘਾਂ ਜ਼ਿਆਦਾ ਵੱਧਦੀਆਂ ਨੇ ਤੇ ਪਤੀ ਪਤਨੀ ਦੀ ਅਣਬਣ ਰਹਿਣੀ ਸ਼ੁਰੂ ਹੁੰਦੀ ਹੈ। ਹੁਣ ਇਹ ਵਿਆਹ ਕਰਾਉਣਾ ਚਾਹੁੰਦਾ ਸੀ ਗੁਰਵੀਰ ਦੇ ਨਾਲ, ਪਰ ਪਤਨੀ ਦੇ ਹੁੰਦਿਆਂ ਉਹਦੇ ਨਾਲ ਵਿਆਹ ਹੋ ਨਹੀਂ ਸੀ ਸਕਦਾ। ਉਹ ਬਿਮਾਰ ਰਹਿੰਦੀ ਸੀ ਤੇ ਇਹ ਉਹਨੂੰ ਤਲਾਕ ਦੇਣਾ ਚਾਹੁੰਦਾ ਸੀ। ਪਰ ਇੱਥੇ ਸੁਨੀਲ ਦੇ ਜਿਹੜੇ ਮਾਪਿਓ ਨੇ, ਉਹ ਅੜ ਜਾਂਦੇ ਨੇ ਵੀ ਜੇ ਬਿਮਾਰ ਹੈ, ਇਹਦਾ ਮਤਲਬ ਇਹ ਨਹੀਂ ਵੀ ਇਹਨੂੰ ਛੱਡ ਦਿੱਤਾ ਜਾਏਗਾ, ਇਹ ਪਤੀ ਦੀ ਜ਼ਿੰਮੇਵਾਰੀ ਹੈ ਇਹਨੂੰ ਸੰਭਾਲਣਾ ਤੇ ਇਹਨੂੰ ਤਲਾਕ ਨਹੀਂ ਦੇਣਾ, ਇਹ ਸਾਡੇ ਘਰ ਦੀ ਅਮਾਨਤ, ਅਸੀਂ ਇਹਨੂੰ ਵਿਆਹ ਕੇ ਲੈ ਕੇ ਆਏ ਹਾਂ। ਹੁਣ ਸੁਨੀਲ ਦੀ ਜਿਹੜੀ ਪਲੈਨਿੰਗ ਸੀ, ਉਹ ਇੱਥੇ ਫੇਲ ਹੋ ਜਾਂਦੀ, ਉਹਦੇ ਮਾਪਿਓ ਦੇ ਕਾਰਨ ਉਹਨੂੰ ਤਲਾਕ ਨਹੀਂ ਦੇਣ ਦਿੰਦੇ। ਹੁਣ ਇਹਦੇ ਦਿਮਾਗ ਦੇ ਵਿੱਚ ਆਉਂਦਾ ਵੀ ਜੇ ਸੁਨੀਤਾ ਰਹੇ ਹੀ ਨਾ, ਇਹ ਕਿਸੇ ਤਰੀਕੇ ਰਸਤੇ ਦੇ ਵਿੱਚੋਂ ਹਟ ਜੇ, ਤਾਂ ਫਿਰ ਇਹਦਾ ਰਸਤਾ ਜਿਹੜਾ ਸਾਫ਼ ਹੋ ਜਾਏਗਾ ਗੁਰਵੀਰ ਦੇ ਨਾਲ ਵਿਆਹ ਕਰਾਉਣ ਵਾਸਤੇ। ਇਹ ਪਲਾਨਿੰਗ ਕਰਦੇ ਹੀ ਹੁੰਦੇ ਨੇ ਦੋਨੋਂ ਜਣੇ, ਪਰ ਇਹਨਾਂ ਨੂੰ ਕੋਈ ਰਸਤਾ ਨਹੀਂ ਦਿਖਦਾ। ਇਸੇ ਦੌਰਾਨ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਹੋਰ ਗੱਲ ਆਉਂਦੀ ਹੈ, ਖੁਰਾਫਾਤ ਆਈਡੀਆ ਆਉਂਦਾ। ਉਹ ਖੁਰਾਫਾਤ ਆਈਡੀਆ ਇਹ ਸੀ ਵੀ ਹਸਪੀਟਲ ਦੇ ਵਿੱਚ ਮਰੀਜ਼ਾਂ ਦਾ ਆਉਣਾ ਜਾਣਾ ਸੀ। ਇੱਕ ਵਾਰ ਕੋਈ ਮਰੀਜ਼ ਆਉਂਦਾ ਜਿਹੜਾ ਐਚ ਆਈ ਵੀ ਪੋਜ਼ਿਟਿਵ ਸੀ, ਸੁਨੀਲ ਦੀ ਪਤਨੀ ਸੀ, ਉਹ ਵੀ ਬਿਮਾਰ ਰਹਿੰਦੀ ਹੈ। ਉਹਨੂੰ ਕਿਸੇ ਤਰੀਕੇ ਕੀ ਕਰਦਾ, ਐਚ ਆਈ ਵੀ ਪੋਜ਼ਿਟਿਵ ਜਿਹੜਾ ਪੇਸ਼ੈਂਟ ਹੁੰਦਾ ਉਹਦਾ ਖੂਨ ਕੱਢਦਾ ਵੀ ਜਾਂਚ ਕਰਾਣੀ ਹੈ, ਉਹਦਾ ਖੂਨ ਲਿਆ ਜਾਂਦਾ। ਇੱਕ ਸਿਰਿੰਜ ਐਚ ਆਈ ਵੀ ਪੋਜ਼ਿਟਿਵ ਜਿਹੜਾ ਖੂਨ ਹੁੰਦਾ ਉਹ ਆਪਣੀ ਪਤਨੀ ਦੇ ਚੜਾ ਦਿੰਦਾ ਵੀ ਇਹ ਬਿਮਾਰ ਹੈ ਪਹਿਲਾਂ ਹੀ ਹੈ, ਉੱਤੋਂ ਐਚ ਆਈ ਵੀ ਜਿਹੜਾ ਸੰਕਰਮਿਤ ਖੂਨ ਹੈ ਇਹਦੇ ਚੜੇਗਾ ਤੇ ਇਹ ਬਿਮਾਰ ਹੈ ਹੀ ਹੈ, ਸਰੀਰ ਇਹਦੀ ਰੱਖਿਆ ਨਹੀਂ ਕਰ ਸਕਦਾ ਤੇ ਇਹ ਖਤਮ ਹੋ ਜਾਏਗੀ ਆਪਣੇ ਆਪ ਤੇ ਇਹਦਾ ਰਸਤਾ ਸਾਫ਼ ਹੋ ਜਾਏਗਾ। ਉਦੋਂ ਬਾਅਦ ਉਹ ਪਤਨੀ ਹੋਰ ਜ਼ਿਆਦਾ ਬਿਮਾਰ ਰਹਿਣ ਲੱਗ ਜਾਂਦੀ ਹੈ, ਉਹਨੂੰ ਦਵਾਈਆਂ ਲਿਆ ਕੇ ਘਰ ਦਿੰਦਾ ਰਹਿੰਦਾ। ਇੱਕ ਵਾਰ ਰਾਮ ਪ੍ਰਤਾਪ ਆਉਂਦਾ ਆਪਣੀ ਬੇਟੀ ਨੂੰ ਮਿਲਣ, ਜਦੋਂ ਜਾ ਕੇ ਦੇਖਦਾ ਆਪਣੀ ਬੇਟੀ ਨੂੰ ਤੇ ਉਹ ਇੱਕਦਮ ਹੈਰਾਨ ਰਹਿ ਜਾਂਦਾ, ਬਿਲਕੁਲ ਸੁੱਕ ਜਾਂਦੀ ਹੈ, ਖੰਘ, ਜ਼ੁਕਾਮ ਤੇ ਹੋਰ ਵੀ ਬਿਮਾਰੀਆਂ। ਉਹ ਪੁੱਛਦਾ ਵੀ ਤੇਰਾ ਇਲਾਜ ਨਹੀਂ ਹੋ ਰਿਹਾ ਕਿਤੇ? ਉਹਦਾ ਕਹਿਣਾ ਸੀ ਵੀ ਸੁਨੀਲ ਉਹਨੂੰ ਦਵਾਈਆਂ ਲਿਆ ਕੇ ਦਿੰਦਾ ਪਰ ਕੋਈ ਫਰਕ ਨਹੀਂ ਪੈ ਰਿਹਾ। ਹੁਣ ਪਿਓ ਸੀ, ਪਿਓ ਨੂੰ ਘਬਰਾਹਟ ਹੁੰਦੀ ਆ, ਉਹ ਆਪਣੀ ਬੇਟੀ ਨੂੰ ਆਪਣੇ ਨਾਲ ਲੈ ਜਾਂਦਾ ਵੀ ਇਹਦਾ ਇਲਾਜ ਮੈਂ ਕਰਵਾਵਾਂਗਾ।
ਉੱਥੇ ਜਾ ਕੇ ਕਈ ਡਾਕਟਰਾਂ ਦੇ ਕੋਲੋਂ ਇਲਾਜ ਕਰਵਾਇਆ ਜਾਂਦਾ, ਪਰ ਉਹਨੂੰ ਕੋਈ ਵੀ ਫਰਕ ਨਹੀਂ ਪੈਂਦਾ। ਇਹਦੇ ਦੂਜੇ ਪਾਸੇ ਸੁਨੀਲ ਤੇ ਗੁਰਵੀਰ ਖੁਸ਼ ਹੁੰਦੇ ਨੇ ਵੀ ਚੱਲ ਉਹਨੂੰ ਸਾਂਭਣ ਦਾ ਵੀ ਜਿਹੜਾ ਸਿਆਪਾ ਉਹ ਵੀ ਨਿਬੜਿਆ ਤੇ ਹੁਣ ਇਹ ਆਪੇ ਉੱਥੇ ਹੌਲੀ ਹੌਲੀ ਮਰੇਗੀ, ਸਾਡੇ ਜਿਹੜੀ ਜ਼ਿੰਮੇਵਾਰੀ ਹੈ ਸਾਰੀ ਖਤਮ। ਉੱਥੋਂ ਉਹ ਆਪਣੀ ਬੇਟੀ ਦਾ ਇਲਾਜ ਕਰਵਾਉਣ ਲਈ ਪੀਜੀਆਈ ਚਲਾ ਜਾਂਦਾ। ਪੀਜੀਆਈ ਦੇ ਵਿੱਚ ਜਦੋਂ ਉਹਦੇ ਟੈਸਟ ਹੁੰਦੇ ਨੇ, ਉੱਥੇ ਉਹ ਐਚ ਆਈ ਵੀ ਪੋਜ਼ਿਟਿਵ ਪਾਈ ਜਾਂਦੀ ਹੈ। ਹੁਣ ਉਹ ਹੈਰਾਨ ਹੁੰਦੀ ਹੈ ਵੀ ਐਚ ਆਈ ਪੋਜ਼ਿਟਿਵ ਘਰ ਰਹਿੰਦਿਆਂ ਵੀ ਇਹ ਕਿਵੇਂ ਹੋ ਸਕਦਾ। ਸਾਰੀਆਂ ਗੱਲਾਂ ਪੁਰਾਣੀਆਂ ਯਾਦ ਕੀਤੀਆਂ ਜਾਂਦੀਆਂ ਨੇ, ਤਾਂ ਪੁਰਾਣੀਆਂ ਗੱਲਾਂ ਯਾਦ ਕਰਦੇ ਹੋਏ ਉਹਨੂੰ ਫਿਰ ਯਾਦ ਆਉਂਦਾ ਵੀ ਉਹਨੂੰ ਇੱਕ ਸਿਰਿੰਜ ਖੂਨ ਦੀ ਉਹਦੇ ਪਤੀ ਸੁਨੀਲ ਨੇ ਚੜਾਈ ਸੀ। ਹੁਣ ਇੱਕ ਸਿਰਿੰਜ ਖੂਨ ਚੜਾਉਣ ਦਾ ਕੋਈ ਮਤਲਬ ਬਣਦਾ ਹੀ ਨਹੀਂ ਮੈਡੀਕਲ ਦੇ ਵਿੱਚ ਵੀ ਉਹਦੇ ਨਾਲ ਕੀ ਹੋਏਗਾ ਇੱਕ ਸਿਰਿੰਜ ਖੂਨ ਨਾਲ। ਫਿਰ ਉਹਨਾਂ ਨੂੰ ਸ਼ੱਕ ਪੈਂਦਾ ਵੀ ਇਹ ਸਾਰਾ ਕੁਝ ਜਿਹੜਾ ਕੀਤਾ ਇਹ ਸੁਨੀਲ ਨੇ ਕੀਤਾ। ਫਿਰ ਰਾਮ ਪ੍ਰਤਾਪ ਪੰਜਾਬ ਦੇ ਪੁਲਿਸ ਦੇ ਵੱਡੇ ਅਫਸਰਾਂ ਦੇ ਅੱਗੇ ਪੇਸ਼ ਹੁੰਦੇ ਨੇ, ਉੱਥੇ ਜਾ ਕੇ ਦਰਖਾਸਤ ਦਿੱਤੀ ਜਾਂਦੀ ਹੈ। ਫਿਰ ਉਹ ਦਰਖਾਸਤ ਅਬੋਹਰ ਦੇ ਐਸਐਸਪੀ ਸਾਹਿਬ ਕੋਲ ਪਹੁੰਚਦੀ ਹੈ ਤੇ ਫਿਰ ਜਦੋਂ ਜਾਂਚ ਹੁੰਦੀ ਹੈ, ਜਾਂਚ ਦੇ ਵਿੱਚ ਜਦੋਂ ਸਾਹਮਣੇ ਆਉਂਦਾ ਤੇ ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਕੇਸ ਦਰਜ ਹੁੰਦਾ ਸੁਨੀਲ ਕੁਮਾਰ ਤੇ ਗੁਰਵੀਰ ਕੌਰ ਦੇ। ਗੁਰਵੀਰ ਕੌਰ ਅਗਰਿਮ ਜ਼ਮਾਨਤ ਲੈ ਲੈਂਦੀ ਹੈ, ਪਰ ਸੁਨੀਲ ਕੁਮਾਰ ਨੂੰ ਜ਼ਮਾਨਤ ਨਹੀਂ ਮਿਲਦੀ ਤੇ ਉਹਨੂੰ ਅਰੈਸਟ ਕਰਕੇ ਕੋਰਟ 'ਚ ਪੇਸ਼ ਕਰਕੇ ਉਸ ਤੋਂ ਬਾਅਦ ਉਹਨੂੰ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਉੱਥੇ ਪਹੁੰਚਦਾ ਤਾਂ ਉੱਥੇ ਇਹਦੀ ਬੈਰਕ ਦੇ ਵਿੱਚ ਹੁੰਦੇ ਨੇ ਰੋਹਤਾਸ਼ ਕੁਮਾਰ ਤੇ ਰਮੇਸ਼, ਉਹਨਾਂ ਦੇ ਨਾਲ ਇਹਦੀ ਦੋਸਤੀ ਹੁੰਦੀ ਹੈ। ਹੁਣ ਇਹ ਸਕੀਮਾਂ ਬਣਾਉਂਦੇ ਨੇ ਦਿਨ ਰਾਤ ਵੀ ਇਸ ਕੇਸ ਤੋਂ ਕਿਵੇਂ ਬਚਿਆ ਜਾਏ। ਇਹਨਾਂ ਦੇ ਖਿਲਾਫ ਤਿੰਨ ਸੌ ਸੱਤ ਵੀ ਲੱਗਦੀ ਹੈ ਤੇ ਹੋਰ ਕਈ ਧਾਰਾਵਾਂ ਲੱਗਦੀਆਂ ਨੇ। ਇਸ ਤੋਂ ਬਾਅਦ ਜਿਹੜੀ ਪਲਾਨਿੰਗ ਇਹ ਕਰਦੇ ਨੇ, ਫਿਰ ਪਲਾਨਿੰਗ ਇਸ ਤਰੀਕੇ ਦੇ ਨਾਲ ਕਰਦੇ ਨੇ ਵੀ ਜੇ ਉਹਨਾਂ ਦੇ ਪਰਿਵਾਰ ਨੂੰ ਫਸਾਇਆ ਜਾਏ, ਕਿਉਂਕਿ ਰੋਹਤਾਸ਼ ਤੇ ਰਮੇਸ਼ ਸੀ ਜਿਹੜੇ ਇਹ ਸ਼ਰਾਬ ਕੱਢ ਕੇ ਵੇਚਦੇ ਸੀ ਨਜਾਇਜ਼ ਤੇ ਇਹਨਾਂ ਦਾ ਜੇਲ੍ਹ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਹੁਣ ਇਹ ਦੱਸਦੇ ਨੇ ਵੀ ਜੇ ਉਹਨਾਂ ਦੇ ਪਰਿਵਾਰ ਨੂੰ ਕਿਸੇ ਕੇਸ ਦੇ ਵਿੱਚ ਫਸਾਇਆ ਜਾਵੇ ਤੇ ਫਿਰ ਉਹਨਾਂ ਦੇ ਨਾਲ ਸੌਦਾ ਕੀਤਾ ਜਾ ਸਕਦਾ। ਉਸੇ ਪਲਾਨਿੰਗ ਦੇ ਤਹਿਤ ਹੁਣ ਇਹ ਪਲਾਨਿੰਗ ਕਰਦੇ ਨੇ ਕਿਸੇ ਤਰੀਕੇ ਗੁਰਵੀਰ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਵੇ ਤੇ ਉਹਨਾਂ ਦੇ ਉੱਤੇ ਆਰੋਪ ਲਾਇਆ ਜਾਵੇ ਵੀ ਇਹਦੇ ਨਾਲ ਜਿਹੜਾ ਕਈ ਬੰਦਿਆਂ ਨੇ ਗਲਤ ਕੰਮ ਕੀਤਾ ਤੇ ਉਸ ਪਰਿਵਾਰ ਦਾ ਨਾਮ ਲਿਖਾਇਆ ਜਾਏ। ਪਰਿਵਾਰ ਫਸੇਗਾ, ਉਸ ਤੋਂ ਬਾਅਦ ਉਹਨਾਂ ਦੇ ਨਾਲ ਸੌਦੇਬਾਜ਼ੀ ਤੈਅ ਹੋਏਗੀ ਵੀ ਤੁਸੀਂ ਉਹ ਕੇਸ ਵਾਪਸ ਲਓ ਤੇ ਅਸੀਂ ਇਹ ਕੇਸ ਵਾਪਸ ਲੈ ਲੈਂਦੇ ਹਾਂ। ਹੁਣ ਉਹਨਾਂ ਨੂੰ ਫਸਾਉਣ ਦੀ ਇਹ ਚਾਲ ਸੀ। ਉਸੇ ਚਾਲ ਦੇ ਤਹਿਤ ਇਹ ਕਿਤੇ ਵੀ ਨਹੀਂ ਜਾਂਦੀ, ਇਹਦੇ ਨਾਲ ਕੋਈ ਨਾ ਮੋਹਾਲੀ ਨਾ ਕਿਤੇ ਕੋਈ ਵਾਰਦਾਤ ਹੁੰਦੀ ਹੈ। ਇਹ ਜਾਂਦੀ ਹੈ ਉਹਨਾਂ ਦੇ ਨਾਲ। ਇਹਦੀ ਪਲਾਨਿੰਗ ਦੇ ਵਿੱਚ ਜਿਹੜਾ ਸੁਨੀਲ ਆਪਣੇ ਭਰਾ ਪ੍ਰਦੀਪ, ਇੱਕ ਆਪਣੇ ਦੋਸਤ ਨੂੰ ਵੀ ਸ਼ਾਮਲ ਕਰਦਾ। ਸੁਨੀਲ ਕੁਮਾਰ ਦਾ ਭਰਾ ਪ੍ਰਦੀਪ ਤੇ ਉਹਦਾ ਦੋਸਤ ਰੋਹਤਾਸ਼ ਤੇ ਰਮੇਸ਼, ਇਹ ਆਪ ਹੀ ਡੱਬ ਵਾਲੀ ਰੋਡ ਤੇ ਗੁਰਵੀਰ ਨੂੰ ਉਤਾਰ ਕੇ ਜਾਂਦੇ ਨੇ, ਗੱਡੀ ਅੱਗੇ ਲੈ ਕੇ ਚਲੇ ਜਾਂਦੇ ਨੇ। ਉਹ ਉੱਥੇ ਰੋਡ ਤੇ ਖੜੀ ਰਹਿੰਦੀ ਹੈ। ਸੁਨੀਲ ਦਾ ਭਰਾ ਤੇ ਦੋਸਤ ਉੱਥੇ ਗੱਡੀ 'ਚ ਅੱਗੇ ਉਤਰ ਜਾਂਦੇ ਨੇ, ਰੋਹਤਾਸ਼ ਤੇ ਰਮੇਸ਼ ਵਾਪਸ ਆਉਂਦੇ ਨੇ।
ਤੇ ਜਿਹੜੀ ਗੁਰਵੀਰ ਹੁੰਦੀ ਹੈ ਉਹ ਇੱਕ ਕਿਨਾਰੇ ਸੜਕ ਤੇ ਬੇਹੋਸ਼ ਹੋ ਕੇ ਜਾਂ ਇੱਕ ਲੰਮੇ ਪੈ ਜਾਂਦੀ ਹੈ। ਇਸ ਤੋਂ ਬਾਅਦ ਇਹਨੂੰ ਚੱਕਿਆ ਜਾਂਦਾ ਤੇ ਇਹਨੂੰ ਲਿਆਂਦਾ ਜਾਂਦਾ। ਹੁਣ ਰੇਪ ਦੀ ਵਾਰਦਾਤ ਨੂੰ ਸੱਚ ਸਾਬਤ ਕਰਨ ਦੇ ਲਈ ਆਪਣੀ ਮਰਜ਼ੀ ਦੇ ਨਾਲ ਰੋਹਤਾਸ਼ ਨਾਲ ਵੀ ਸਬੰਧ ਬਣਾਏ ਜਾਂਦੇ ਨੇ ਵੀ ਇਹ ਰੇਪ ਦਾ ਜਦੋਂ ਮੈਡੀਕਲ ਹੋਵੇਗਾ ਤਾਂ ਉਹਨੂੰ ਸੱਚ ਸਾਬਤ ਕੀਤਾ ਜਾ ਸਕੇ। ਉਦੋਂ ਬਾਅਦ ਰੱਸੀ ਦੇ ਨਾਲ ਉਹਦੇ ਗਲੇ ਤੇ ਨਿਸ਼ਾਨ ਬਣਾਇਆ ਜਾਂਦਾ ਤੇ ਫਿਰ ਉਹਨੂੰ ਲੈ ਕੇ ਹਸਪੀਟਲ ਪਹੁੰਚਿਆ ਜਾਂਦਾ। ਇਹ ਸਾਰੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀ ਸੁਨੀਤਾ ਤੇ ਸੁਨੀਤਾ ਦੇ ਪਰਿਵਾਰ ਨੂੰ ਫਸਾਉਣ ਦੇ ਲਈ, ਪਰ ਉਲਟਾ ਇਹਦੇ ਵਿੱਚ ਇਹ ਪੰਜ ਛੇ ਜਣੇ ਆਪ ਹੀ ਫਸ ਗਏ। ਰੋਹਤਾਸ਼, ਰਮੇਸ਼, ਪ੍ਰਦੀਪ ਤੇ ਇੱਕ ਉਹਦਾ ਦੋਸਤ ਉੱਤੇ ਸੁਨੀਲ, ਜਿਹੜੀ ਪੂਰੀ ਇਸ ਘਟਨਾਕ੍ਰਮ ਦਾ ਪਤਾ ਸੀ, ਜਿਹਦੀ ਸਹਿਮਤੀ ਦੇ ਨਾਲ ਤੇ ਗੁਰਵੀਰ ਦੀ ਸਹਿਮਤੀ ਦੇ ਨਾਲ ਸੁਨੀਲ ਨੇ ਇਜਾਜ਼ਤ ਦਿੱਤੀ ਤੇ ਰੋਹਤਾਸ਼ ਦੇ ਨਾਲ ਨਜਾਇਜ਼ ਸੰਬੰਧ ਵੀ ਬਣਾਉਂਦੀ ਹੈ। ਫਿਰ ਇਹਨਾਂ ਸਾਰਿਆਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਇੱਕ ਐਸੀ ਕਹਾਣੀ ਜਿਹਦੇ ਵਿੱਚ ਉਹ ਆਪਣੀ ਪਤਨੀ ਜਿਹਨੂੰ ਵਿਆਹ ਕੇ ਲੈ ਕੇ ਆਇਆ, ਉਹਨੂੰ ਛੱਡਣ ਦੇ ਲਈ ਇੱਕ ਐਸੀ ਲੜਕੀ ਦੇ ਨਾਲ ਸੰਬੰਧ ਰੱਖਦਾ ਜਿਹੜੀ ਦੇਖੋ ਆਪਣੀ ਮਰਜ਼ੀ ਦੇ ਨਾਲ ਕਿਸੇ ਹੋਰ ਦੇ ਨਾਲ ਸੰਬੰਧ ਬਣਾਉਂਦੀ ਹੈ ਉਹਨਾਂ ਨੂੰ ਫਸਾਉਣ ਦੇ ਵਾਸਤੇ, ਤੇ ਉਹ ਆਪਣੀ ਮਰਜ਼ੀ ਨਾਲ ਉਹਦੇ ਨਾਲ ਸੰਬੰਧ ਬਣਾਉਂਦੀ ਹੈ। ਕੱਲ ਨੂੰ ਇਹਦੇ ਨਾਲ ਵੀ ਉਹ ਵਫਾਦਾਰ ਰਹੇਗੀ, ਇਸ ਚੀਜ਼ ਦੀ ਕੀ ਗਾਰੰਟੀ ਹੈ? ਤੇ ਸੁਨੀਲ ਜਿਹੜੀ ਆਪਣੀ ਪਤਨੀ ਸੀ, ਜਿਹੜੀ ਉਹਦੇ ਬੱਚੇ ਦੀ ਮਾਂ ਸੀ, ਉਹਨੂੰ ਮਾਰਨ ਦੇ ਲਈ ਉਹਨੇ ਕੀ ਕੁਛ ਕੀਤਾ, ਉਸ ਤੋਂ ਬਾਅਦ ਉਹ ਪਰਿਵਾਰ ਨੂੰ ਫਸਾਉਣ ਦੇ ਲਈ ਕੀ ਕੁਛ ਕੀਤਾ ਤੇ ਆਪਣੇ ਭਰਾ ਨੂੰ ਵੀ ਉਸ ਦੇ ਵਿੱਚ ਸ਼ਾਮਲ ਕੀਤਾ। ਰਮੇਸ਼ ਤੇ ਰੋਹਤਾਸ਼ ਤਾਂ ਮੰਨੀਏ ਅਪਰਾਧੀ ਸੀ, ਪਰ ਬਾਕੀ ਜਿਹੜੇ ਇਹ ਸਾਰੇ ਜਣੇ ਸੀ ਮੈਡੀਕਲ ਲਾਈਨ ਦੇ ਵਿੱਚ ਸੀ। ਮੈਡੀਕਲ ਲਾਈਨ ਦੇ ਵਿੱਚ ਫਰਜ਼ ਹੁੰਦਾ ਕਿਸੇ ਦੀ ਜ਼ਿੰਦਗੀ ਬਚਾਉਣਾ, ਪਰ ਇੱਥੇ ਉਸੇ ਲਾਈਨ ਨੂੰ ਇਹ ਹਥਿਆਰ ਬਣਾ ਕੇ ਕਿਸੇ ਨੂੰ ਮਾਰਨ ਵਾਸਤੇ ਇਸਤੇਮਾਲ ਕਰਦੇ ਨੇ ਤੇ ਅਖੀਰ ਸਾਰੇ ਜਣੇ ਜਿਹੜੇ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਦੇ ਨੇ ਪੁਲਿਸ ਦੀ ਮੁਸਤੈਦੀ ਦੇ ਕਾਰਨ, ਤੇ ਪੁਲਿਸ ਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਇਹਨਾਂ ਦੇ ਸਾਰੇ ਜਿਹੜੇ ਪਲਾਨ ਸੀ ਉਹਦਾ ਪਤਾ ਲੱਗਦਾ ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਮੁਜਰਮਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾਉਂਦੀ ਹੈ। ਆਪਾਂ ਨੂੰ ਪਤਾ ਹੈ ਪੰਜਾਬ ਪੁਲਿਸ ਜਦੋਂ ਫੜਨ ਤੇ ਆ ਜਾਏ ਤਾਂ ਫਿਰ ਪਤਾਲ ਚੋਂ ਵੀ ਕੱਢ ਲੈਂਦੀ ਹੈ। ਇਹ ਤਾਂ ਫਿਰ ਪਤਾਲ ਕੀ ਧਰਤੀ ਦੇ ਉੱਪਰ ਸੀ ਤੇ ਜਿਉਂਦੇ ਜਾਗਦੇ ਸੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਗੁਰਵੀਰ ਨੇ ਜੇ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕੀਤਾ ਹੁੰਦਾ, ਚੌਵੀ ਸਾਲ ਉਮਰ ਸੀ, ਪਿਓ ਨੇ ਪੜ੍ਹਾਇਆ ਲਿਖਾਇਆ, ਉਹਨੂੰ ਨਰਸ ਬਣਾਇਆ, ਕਿੰਨੇ ਸੁਪਨੇ ਉਹਨਾਂ ਦੇ ਵੀ ਹੋਣਗੇ, ਪਰ ਇਹਨੇ ਆਪਣੀ ਹਵਸ ਦੇ ਚੱਲਦਿਆਂ ਆਪਣਾ ਘਰ ਵੀ ਬਰਬਾਦ ਕੀਤਾ ਤੇ ਅੱਗੇ ਦੂਜਾ ਘਰ ਵੀ ਬਰਬਾਦ ਕੀਤਾ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।